ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਰੈਡਿਟ ਕਾਰਡ ਦੀ। ਕਰੈਡਿਟ ਕਾਰਡ CIBIL ਲਈ ਇੱਕ ਬਹੁਤ ਲਾਹੇਵੰਦ ਚੀਜ਼ ਤਾਂ ਹੈ ਹੀ ਹੈ, ਪਰ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ। ਉਹ ਕਿਵੇਂ ਲਾਹੇਵੰਦ? ਇਸ ਤਰ੍ਹਾਂ ਹੈ ਵੀ ਜੇ ਤੁਹਾਡੇ CIBIL score down ਹੋ ਗਏ ਨੇ ਜਾਂ ਤੁਹਾਡਾ CIBIL ਖਰਾਬ ਚੱਲ ਰਿਹਾ ਹੈ, ਜੇ ਤੁਹਾਨੂੰ ਕਿਤੇ ਕਰੈਡਿਟ ਕਾਰਡ ਇਸ਼ੂ ਹੋ ਜਾਂਦਾ ਹੈ ਜਾਂ ਤੁਹਾਡੇ ਕੋਲ ਕਰੈਡਿਟ ਕਾਰਡ ਪਿਆ ਹੈ, ਜੇ ਉਸ ਨੂੰ ਤੁਸੀਂ ਸਹੀ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਵਰਤਦੇ ਹੋ, ਤਾਂ ਤੁਹਾਡਾ ਉਹ CIBIL score ਬਹੁਤ ਤੇਜ਼ੀ ਨਾਲ ਹਾਈ ਕਰ ਸਕਦਾ ਹੈ। ਤੁਹਾਡਾ CIBIL ਬਹੁਤ ਤੇਜ਼ੀ ਨਾਲ ਵੱਧ ਜਾਏਗਾ, ਜਿਹੜਾ ਕਿ ਤੁਹਾਨੂੰ CIBIL ਦੇ ਨਾਲ ਬੈਨੀਫਿਟ ਮਿਲਣਾ ਸ਼ੁਰੂ ਹੋਏਗਾ। ਖਤਰਨਾਕ ਕਿਵੇਂ ਹੈ? ਜੇ ਤੁਸੀਂ ਇਸ 'ਚ ਥੋੜ੍ਹੀ ਜਿਹੀ ਵੀ ਕੋਈ ਗਲਤੀ ਕਰੋਗੇ, ਤੁਸੀਂ ਪੈਸੇ ਯੂਜ਼ ਕਰਕੇ ਟਾਈਮ ਸਿਰ ਨਹੀਂ ਭਰਦੇ ਜਾਂ ਤੁਸੀਂ ਲੇਟ ਕਰ ਦਿੰਦੇ ਹੋ, ਤਾਂ ਇਹ ਤੁਹਾਡਾ CIBIL ਦਾ ਸਤਿਆਨਾਸ਼ ਮਾਰ ਦੇਗਾ। ਕਰੈਡਿਟ ਕਾਰਡ ਇੱਕ ਅਨਸਿਕਿਉਰਡ ਫੈਸਿਲਿਟੀ ਹੈ ਜਿਸ ਨੂੰ CIBIL ਬਹੁਤ ਜ਼ਿਆਦਾ ਪ੍ਰਾਇਓਰਟੀ ਦਿੰਦਾ ਹੈ। ਜੇ ਤੁਸੀਂ ਕਰੈਡਿਟ ਕਾਰਡ ਨੂੰ ਸਹੀ ਤਰੀਕੇ ਨਾਲ ਵਰਤ ਰਹੇ ਹੋ, ਉਸਦੀ ਪ੍ਰੋਪਰ ਵਰਤੋਂ ਕਰ ਰਹੇ ਹੋ, ਤਾਂ ਤੁਹਾਡਾ CIBIL maintain ਰਹਿੰਦਾ ਹੈ। ਜੇ ਤੁਹਾਡਾ CIBIL down ਹੈ ਤੇ ਤੁਸੀਂ ਕਰੈਡਿਟ ਕਾਰਡ ਨੂੰ ਥੋੜ੍ਹੀ ਜਿਹੀ ਯੂਜ਼ੇਜ ਵਧਾ ਕੇ CIBIL ਨੂੰ ਠੀਕ ਵੀ ਕਰ ਸਕਦੇ ਹੋ। ਪਰ ਜੇ ਤੁਹਾਡਾ ਕਰੈਡਿਟ ਕਾਰਡ ਵਰਤਿਆ ਪਿਆ ਹੈ, ਸਾਰਾ ਵਰਤ ਕੇ ਰੱਖਿਆ ਹੋਇਆ ਤੁਸੀਂ, ਜਿੰਨੀ ਲਿਮਟ ਹੈ ਸਾਰੀ ਵਰਤੀ ਹੋਈ ਹੈ, ਜਾਂ ਜਿੰਨੀ ਲਿਮਟ ਹੈ ਸਾਰੀ ਵਰਤੀ ਹੋਈ ਹੈ ਤੇ ਟਾਈਮ ਤੇ ਪੇਮੈਂਟ ਕਰਨ ਦੀ ਥਾਂ ਤੇ ਤੁਸੀਂ ਮਿਨੀਮਮ ਬੈਲੈਂਸ ਅਮਾਉਂਟ ਪੇ ਕਰ ਰਹੇ ਹੋ, ਜਾਂ ਤੁਸੀਂ ਜਾਂ ਤੁਸੀਂ ਸਾਰਾ ਵਰਤਿਆ ਹੋਇਆ ਹੈ ਤੇ ਤੁਸੀਂ ਉਸ ਨੂੰ ਕਿਸ਼ਤਾਂ 'ਚ ਕਨਵਰਟ ਕਰ ਲਿਆ, ਤਾਂ ਇਹ ਤੁਹਾਡੇ CIBIL ਦਾ ਸੱਤਿਆਨਾਸ਼ ਮਾਰ ਦੇਗਾ। ਜੇ ਤੁਸੀਂ ਇੱਕ ਦਿਨ ਵੀ ਬੈਲੈਂਸ ਪੇਮੈਂਟ ਭਰਨ 'ਚ ਲੇਟ ਕਰ ਜਾਂਦੇ ਹੋ ਜਾਂ ਇੱਕ ਦਿਨ ਵੀ ਤੁਸੀਂ ਆਊਟਸਟੈਂਡਿੰਗ ਅਮਾਉਂਟ ਅਸਲ ਸਾਰੀ ਨਹੀਂ ਭਰਦੇ, ਤਾਂ ਤੁਹਾਡਾ CIBIL ਬਹੁਤ ਹੀ ਤੇਜ਼ੀ ਨਾਲ, CIBIL score ਬਹੁਤ ਹੀ ਤੇਜ਼ੀ ਨਾਲ ਡਾਊਨ ਹੋ ਜਾਂਦਾ ਹੈ। ਕਰੈਡਿਟ ਕਾਰਡ ਤੁਹਾਡੀ ਕ੍ਰੈਡਿਟ ਰਿਪੋਰਟ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਤੁਹਾਡਾ CIBIL ਖਰਾਬ ਕਰਨ ਦਾ ਸਭ ਤੋਂ ਵੱਡਾ ਜ਼ਰੀਆ, ਸਭ ਤੋਂ ਵੱਡਾ ਰੀਜ਼ਨ ਕਰੈਡਿਟ ਕਾਰਡ ਹੈ। ਪਰ ਇਸ ਨੂੰ ਆਪਾਂ ਜੇ ਦੂਜੇ ਪਾਸੇ ਲਈਏ ਤਾਂ CIBIL ਠੀਕ ਵੀ ਬੜੀ ਜਲਦੀ ਕਰੈਡਿਟ ਕਾਰਡ ਨਾਲ ਹੀ ਹੁੰਦਾ ਹੈ। ਧਿਆਨ ਰੱਖਿਓ, ਜੇ ਤੁਹਾਡੇ ਕੋਲ ਕਰੈਡਿਟ ਕਾਰਡ ਹੈ, ਕੋਸ਼ਿਸ਼ ਕਰੋ ਦੋ ਤੋਂ ਜ਼ਿਆਦਾ ਨਾ ਰੱਖੋ। ਫੁੱਲ ਦਾ ਫੁੱਲ ਕ੍ਰੈਡਿਟ ਲਿਮਟ, ਜੇ ਪੰਜਾਹ ਹਜ਼ਾਰ ਹੈ ਤਾਂ ਪੰਜਾਹ ਹਜ਼ਾਰ ਹੀ ਯੂਜ਼ ਨਾ ਕਰੋ, ਅੱਧੀ ਕੁ ਲਿਮਟ ਯੂਜ਼ ਕਰੋ, ਅੱਧੀ ਰੱਖੋ। ਜੇ ਦੋ ਲੱਖ ਹੈ ਤਾਂ ਪੰਜਾਹ ਹਜ਼ਾਰ ਯੂਜ਼ ਕਰੋ, ਪੰਜਾਹ ਹਜ਼ਾਰ ਹੈ ਤਾਂ ਪੱਚੀ ਹਜ਼ਾਰ ਯੂਜ਼ ਕਰੋ। ਮਤਲਬ ਬੈਂਕ ਜਦੋਂ ਬੈਂਕ ਤੁਹਾਡਾ ਕ੍ਰੈਡਿਟ ਰਿਪੋਰਟ ਕੱਢੇ, ਤੁਹਾਨੂੰ ਇਹ ਨਾ ਲੱਗੇ ਵੀ ਤੁਹਾਨੂੰ ਤਾਂ ਹਰ ਵਕਤ ਹੀ ਪੈਸੇ ਦੀ ਲੋੜ ਰਹਿੰਦੀ ਹੈ, ਤੁਸੀਂ ਸਾਰੇ ਦਾ ਸਾਰਾ ਕਰੈਡਿਟ ਕਾਰਡ ਵਰਤਿਆ ਹੋਇਆ, ਤੁਸੀਂ ਕਰੈਡਿਟ ਕਾਰਡ ਵਰਤ ਲਿੱਤਾ ਹੈ, ਤੁਹਾਡੇ ਕੋਲ ਭਰਨ ਲਈ ਪੈਸੇ ਨਹੀਂ ਹੈ, ਤੁਸੀਂ ਮਿਨੀਮਮ ਬੈਲੈਂਸ ਭਰੀ ਜਾ ਰਹੇ ਹੋ ਸਿਰਫ, ਜਾਂ ਤੁਸੀਂ ਕਰੈਡਿਟ ਕਾਰਡ ਦੇ ਸਵੈਪ ਕਰਕੇ ਤੁਸੀਂ ਉਹਨੂੰ ਲੋਨ ਈਐਮਆਈ 'ਚ ਕਨਵਰਟ ਕੀਤਾ ਹੋਇਆ ਹੈ, ਤੁਹਾਡੇ ਕੋਲ ਪੈਸਾ ਹੈ ਨਹੀਂਗਾ, ਤੁਸੀਂ ਉਹ ਕਰੈਡਿਟ ਕਾਰਡ ਨੂੰ ਯੂਜ਼ ਕਰ ਰਹੇ ਹੋ, ਕਿਸ਼ਤਾਂ 'ਚ ਵਰਤ ਰਹੇ ਹੋ।
ਬੈਂਕ ਇੱਥੋਂ ਤੱਕ ਲੈ- ਦੇਖ ਲੈਂਦਾ ਵੀ ਤੁਸੀਂ ਕ੍ਰੈਡਿਟ ਕਾਰਡ ਕਿਸੇ ਪੈਟਰੋਲ ਪੰਪ ਤੇ ਜਾ ਕੇ ਸਵੈਪ ਕੀਤਾ ਹੈ ਤੇ ਉਸ ਤੋਂ ਬਾਅਦ ਤੁਸੀਂ ਫੋਨ ਕਰਕੇ ਉਹਨੂੰ ਕਿਸ਼ਤਾਂ 'ਚ ਕਨਵਰਟ ਕਰ ਦਿੱਤਾ ਹੈ। ਬੈਂਕ ਦੇਖੋ ਸਿਆਣਾ ਹੈ, ਸਿਬਲ ਵੀ ਸਿਆਣਾ ਹੈ। ਹੁਣ ਤਾਂ ਬੈਂਕਾਂ ਨੇ ਕ੍ਰੈਡਿਟ ਕਾਰਡ ਦੇ ਚਾਰਜਿਸ ਜੇ ਤੁਸੀਂ ਪੈਟਰੋਲ ਪੰਪ ਤੇ ਕਰਦੇ ਹੋ, ਇੱਕ ਹਾਇਰ ਲਿਮਿਟ ਤੋਂ ਉੱਤੇ ਕਰਦੇ ਹੋ, ਤਾਂ ਉਸ ਤੇ ਐਕਸਟਰਾ ਚਾਰਜਿਸ ਹੁਣ ਬਿੱਲ 'ਚ ਵੀ ਲੱਗ ਕੇ ਆਉਣ ਲੱਗ ਗਏ। ਪੈਟਰੋਲ ਪੰਪ ਵਾਲੇ ਤਾਂ ਸਾਡੇ ਤੋਂ ਦੋ ਤਿੰਨ ਪਰਸੈਂਟ ਕੈਸ਼ ਚਾਰਜਿਸ, ਵੈਸੇ ਹੀ ਹੈਂਡਲਿੰਗ ਚਾਰਜਿਸ ਲੈ ਲੈਂਦੇ ਨੇ ਜੇ ਅਸੀਂ ਕ੍ਰੈਡਿਟ ਕਾਰਡ ਸਵੈਪ ਕੀਤਾ ਹੈ। ਹੁਣ ਉਹ ਤੁਸੀਂ ਜੇ ਦੇਖੋਗੇ ਨਾ, ਪੰਜ ਹਜ਼ਾਰ ਤੋਂ ਉੱਤੇ ਜੇ ਤੁਸੀਂ ਕਿਸੇ ਪੈਟਰੋਲ ਪੰਪ ਤੇ ਜਾ ਕੇ ਸਵੈਪ ਕਰਤਾ ਤਾਂ ਡੇਢ ਦੋ ਪਰਸੈਂਟ ਢਾਈ ਪਰਸੈਂਟ ਕਰੈਡਿਟ ਕਾਰਡ ਦੇ ਬਿੱਲ 'ਚ ਵੀ ਲੱਗ ਕੇ ਆਉਣ ਲੱਗ ਗਿਆ। ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਤੁਸੀਂ ਕੋਈ ਤੇਲ ਇੰਨੇ ਦਾ ਨਹੀਂ ਪਵਾ ਰਹੇ ਹੈਗੇ ਕਿਸੇ ਪੈਟਰੋਲ ਪੰਪ ਤੇ ਜਾ ਕੇ, ਤੁਸੀਂ ਕੋਈ ਟਰੱਕ ਟਰਾਲਾ ਨਹੀਂ ਚਲਾ ਰਹੇ ਹੈਗੇ ਜਿਹੜਾ ਤੁਹਾਨੂੰ ਕ੍ਰੈਡਿਟ ਕਾਰਡ ਦਾ ਤੁਹਾਡਾ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਦਾ ਸਵੈਪ ਹੋ ਰਿਹਾ। ਸੋ ਤੁਹਾਨੂੰ ਡਬਲ ਥਾਂ ਤੇ ਮਾਰ ਪੈਂਦੀ ਹੈ। ਤੁਹਾਨੂੰ ਕ੍ਰੈਡਿਟ ਕਾਰਡ ਦਾ ਪ- ਪੈਟਰੋਲ ਪੰਪ ਵਾਲੇ ਵੀ ਚਾਰਜਿਸ ਲੈ ਲੈਂਦੇ ਨੇ ਕੈਸ਼ ਸਵੈਪ ਕਰਨ ਦਾ, ਜਾਂ ਜਿਸ ਵੀ ਦੁਕਾਨ ਤੇ ਜਾ ਕੇ ਕੈਸ਼ ਤੁਸੀਂ ਸਵੈਪ ਕਰਾ ਕੇ ਚਾਰਜਿਸ ਆਪਣਾ ਪੇਮੈਂਟ ਲੈਂਦੇ ਹੋ, ਕੈਸ਼ ਪੇਮੈਂਟ ਲੈਂਦੇ ਹੋ, ਹਾਰਡ ਪੇਮੈਂਟ ਕਨਵਰਟ ਕਰਦੇ ਹੋ, ਉਹ ਵੀ ਤੁਹਾਨੂੰ ਐਕਸਟਰਾ ਚਾਰਜਿਸ ਲੈਂਦਾ, ਪਲੱਸ ਤੁਹਾਡੇ ਬਿੱਲ ਦੇ ਵਿੱਚ ਵੀ ਸਵੈਪਿੰਗ ਦੇ ਵਿੱਚ ਲੱਗ ਕੇ ਆ ਜਾਂਦਾ। ਕੁਝ ਸਟੋਰ ਵੱਡੇ ਹੁੰਦੇ ਆ ਜਿੱਥੇ ਅ, ਉਹਨਾਂ ਦੀ ਲਿਮਟ ਜ਼ਿਆਦਾ ਹੁੰਦੀ ਹੈ, ਉੱਥੇ ਨਹੀਂ ਹੁੰਦਾ। ਕੁਝ ਸਟੋਰ ਛੋਟੀਆਂ ਦੁਕਾਨਾਂ ਹੁੰਦੀਆਂ, ਉਹਨਾਂ ਤੇ ਬੈਂਕ ਐਨਾਲਿਸਿਸ ਕਰ ਜਾਂਦਾ ਵੀ ਇਹਨਾਂ ਨੇ ਇੱਥੇ ਸਵੈਪ ਕੀਤਾ, ਉਹ ਸਵੈਪ ਵੱਡਾ ਹੋਇਆ ਇਸ ਕਰਕੇ, ਜਾਂ ਉਹਦੀ ਕੈ- ਬੰਦੇ ਦੀ ਉਸ ਸਵੈਪ ਮਸ਼ੀਨ ਦੀ ਬੈਂਕ ਕੋਲ ਹਿਸਟਰੀ ਹੋਈ ਜਾਂਦੀ ਹੈ ਵੀ ਇਹ ਤਾਂ ਯਾਰ ਲਗਾਤਾਰ ਬੰਦਾ ਸਿਰਫ ਕੈਸ਼ ਸਵੈਪ ਕਰ ਰਿਹਾ, ਇੰਨਾ ਜ਼ਿਆਦਾ ਹੋਈ ਜਾ ਰਿਹਾ ਤੇ ਕੀ ਕਰ ਰਿਹਾ, ਕੈਸ਼ ਦੇ ਰਿਹਾ ਪਾਰਟੀ ਨੂੰ। ਉੱਥੇ ਵੀ ਬਿੱਲਾਂ 'ਚ ਪੈਸਾ ਐਕਸਟਰਾ ਲੱਗ ਕੇ, ਚਾਰਜਿਸ ਲੱਗ ਕੇ ਆਉਣ ਲੱਗ ਜਾਂਦਾ, ਜਿਹੜਾ ਕਿ ਸਿਬਲ ਰਿਪੋਰਟ ਤੇ ਵੀ ਇਫੈਕਟ ਕਰਦਾ ਹੈ। ਸੋ ਜੇ ਤੁਸੀਂ ਕ੍ਰੈਡਿਟ ਕਾਰਡ ਰੱਖੇ ਹੋਏ ਨੇ ਤਾਂ ਉਹਨਾਂ ਨੂੰ ਬਹੁਤ ਧਿਆਨ ਨਾਲ ਤੇ ਸਹੀ ਤਰੀਕੇ ਨਾਲ ਯੂਜ਼ ਕਰੋ ਤਾਂ ਜੋ ਤੁਹਾਡੇ ਕ੍ਰੈਡਿਟ ਕਾਰਡ ਤੇ ਜ਼ਿਆਦਾ ਅਸਰ ਨਾ ਪਾਣ। ਜਿੰਨਾ ਕੁ ਲਿਮਟ ਹੈ ਉਸ ਤੋਂ ਕੁਝ ਘੱਟ ਯੂਜ਼ ਕਰਕੇ ਰੱਖੋ, ਸਾਰਾ ਕਦੀ ਨਾ ਵਰਤੋ। ਜਿੰਨਾ ਵਰਤਿਆ ਉਸ ਨੂੰ ਟਾਈਮ ਤੋਂ ਪਹਿਲਾਂ, ਜ਼ਰੂਰੀ ਨਹੀਂ ਬਿੱਲ ਜਨਰੇਟ ਹੋਇਆ ਉਸੇ ਡੇਟ ਨੂੰ ਬਿੱਲ ਭਰਨਾ ਹੈ। ਤੁਸੀਂ ਬਿੱਲ ਜਨਰੇਟ ਹੋਇਆ ਦੋ ਚਾਰ ਦਿਨ, ਪੰਜ ਦਿਨ ਚ ਦੇ ਦਿਓ, ਪੰਜ ਸੱਤ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਕਈ ਲੋਕਾਂ ਦੀ ਆਦਤ ਹੈ, ਆਖਰੀ ਤਰੀਕ ਨੂੰ ਹੀ ਭਰਦੇ ਨੇ। ਬੈਂਕ ਉਹ ਵੀ ਦੇਖਦਾ ਵੀ ਆਖਰੀ ਡੇਟ ਨੂੰ ਬਿੱਲ ਭਰਿਆ ਜਾ ਰਿਹਾ ਹੈ ਤਾਂ ਇਸ ਬੰਦੇ ਕੋਲ ਪੈਸੇ ਨਹੀਂ ਹੈ, ਆਖਰੀ ਤਰੀਕ ਨੂੰ ਤਾਂ ਜੁਗਾੜ ਕਰਦਾ, ਭਰ ਦਿੰਦਾ, ਅਗਲੇ ਦਿਨ ਫੇਰ ਸਵੈਪ ਹੋ ਜਾਂਦਾ ਕਾਰਡ। ਬੈਂਕ ਸਿਆਣੀ ਹੈ, ਉਹਨਾਂ ਨੂੰ ਸਭ ਪਤਾ ਹੁੰਦਾ ਹੈ। ਸਿਬਲ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਅਟੈਚ ਹੋ ਗਈ ਹੈ, ਉਹਨਾਂ ਚੀਜ਼ਾਂ ਨੂੰ ਕਾਊਂਟ ਕਰਦੀ ਹੈ ਸਾਰਾ ਕੁਝ। ਦੇਖੋ, ਸਿਬਲ ਕੋਈ ਪਰਸਨਲੀ ਬੰਦੇ ਤਾਂ ਬੈਠੇ ਨਹੀਂ ਹੈ, ਉਹ ਤੁਹਾਡੀਆਂ ਡੇਟਾ ਚੱਕਦੇ ਨੇ, ਬੈਂਕ ਵੱਲੋਂ ਮਿਲੀਆਂ ਹੋਈਆਂ ਇਨਫੋਰਮੇਸ਼ਨ ਨੂੰ ਸਿਸਟਮ 'ਚ ਅਪਡੇਟ ਕਰੀ ਜਾਂਦੇ ਆ ਤੇ ਦੇਖੀ ਜਾਂਦੇ ਆ। ਉਹ ਇਹ ਸਾਰੀਆਂ ਚੀਜ਼ਾਂ ਨਾਲ ਹੀ ਤੁਹਾਡੇ ਸਕੋਰ ਦਾ ਡਿਸੀਜਨ ਹੋਈ ਜਾਂਦਾ। ਆਟੋ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸੀ ਹੈ, ਆਟੋਮੈਟਿਕਲੀ ਸਿਸਟਮ ਨਾਲ ਵੀ ਇਹ ਕ੍ਰੈਡਿਟ ਕਾਰਡ ਇਹਨੇ ਪੰਜਾਹ ਹਜ਼ਾਰ ਦਾ ਹੈ, ਪੰਜਾਹ ਹਜ਼ਾਰ ਦਾ ਪੰਜਾਹ ਹਜ਼ਾਰ ਵਰਤ ਲਿਆ, ਆਖਰੀ ਤਰੀਕ ਨੂੰ ਪੈਸੇ ਜਮ੍ਹਾਂ ਕਰਾਏ ਆ, ਉਸ ਤੋਂ ਅਗਲੇ ਦਿਨ ਫੇਰ ਸਵੈਪ ਪੰਜਾਹ ਹਜ਼ਾਰ ਦਾ ਹੋ ਗਿਆ, ਤੇ ਉਹ ਤੁਹਾਡਾ ਸਿਬਲ ਸਕੋਰ ਡਾਊਨ ਕਰ ਦੇਗਾ। ਜੇ ਉਹ ਦੇਖੇਗਾ ਵੀ ਇਹ ਕ੍ਰੈਡਿਟ ਕਾਰਡ ਹੈ ਜੀ ਪੰਜਾਹ ਹਜ਼ਾਰ ਦਾ, ਇਹਨੇ ਵੀਹ ਹਜ਼ਾਰ ਵਰਤਿਆ ਤੇ ਇਹਦਾ ਦਸ ਤਰੀਕ ਦਾ ਬਿੱਲ ਜਨਰੇਟ ਹੋ ਗਿਆ, ਇਹਦੀ ਤੀਹ ਤਰੀਕ ਲਾਸਟ ਸੀ ਜਾਂ ਪੱਚੀ ਤਰੀਕ ਲਾਸਟ ਸੀ, ਪਰ ਇਹਨੇ ਪੰਦਰਾਂ ਤਰੀਕ ਨੂੰ ਬਿੱਲ ਭਰਤਾ, ਤੁਹਾਡਾ ਸਿਬਲ ਸਕੋਰ ਹਾਇਰ ਕਰ ਦੇਗਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਕ੍ਰੈਡਿਟ ਕਾਰਡ ਨੂੰ ਬੜੇ ਧਿਆਨ ਨਾਲ, ਬੜੇ ਸੋਚ ਸਮਝ ਕੇ ਤੇ ਸਹਿਜੇ ਤਰੀਕੇ ਨਾਲ ਸਮਝੋ। ਇਹ ਤੁਹਾਡੇ ਕੋਲ ਇੱਕ ਪਲਾਸਟਿਕ ਮਨੀ ਹੈ ਜਿਹੜੀ ਤੁਸੀਂ ਕਿਤੇ ਵੀ ਐਮਰਜੈਂਸੀ 'ਚ ਕਿਤੇ ਵੀ ਯੂਜ਼ ਕਰ ਸਕਦੇ ਹੋ। ਇਸ ਨੂੰ ਕੋਈ as a as a comfort level 'ਚ, ਐਜ਼ ਏ ਲਗਜ਼ਰੀ ਤੇ ਖਰਚਣ ਤੋਂ ਅਵੋਇਡ ਕਰੋ ਤੇ ਬਹੁਤ ਜਿੰਨਾ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਿਟ ਹੈ, ਕੋਸ਼ਿਸ਼ ਕਰੋ ਜੇ ਤੁਹਾਨੂੰ ਲੋੜ ਵੀ ਪੈਂਦੀ ਹੈ ਤਾਂ ਉਹਦਾ ਦਸ ਪਰਸੈਂਟ ਯੂਜ਼ ਕਰੋ ਤੇ ਉਸ ਨੂੰ ਅਗਲੇ ਮਹੀਨੇ ਨਾਲ ਦੀ ਨਾਲ ਪੇ ਕਰਨ ਦੀ ਵੀ ਕੋਸ਼ਿਸ਼ ਕਰੋ। ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਹੋਰਾਂ ਨੂੰ ਵੀ ਇਸ ਨਾਲ ਪਤਾ ਲੱਗ ਸਕੇ। Thank you very much.